ਸਾਥੀ, ਸਾਡੇ ਮੁਲਾਜ਼ਮ ਸਾਥੀ ਮੀਟਰ ਲਾਉਣ ਜਾਂਦੇ ਨੇ ਤਾਂ ਉੱਥੇ ਸਾਰੀਆਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ ਇਕਾਈਆਂ ਨੇ, ਉਹ ਫਟਾਫਟ ਇਕੱਠੀਆਂ ਹੁੰਦੀਆਂ ਨੇ। ਸਾਡੀਆਂ ਭੈਣਾਂ ਉਹਦੇ ਵਿੱਚ ਮੋਹਰੀ ਹੁੰਦੀਆਂ ਨੇ ਵੀ ਅਸੀਂ ਇਹ ਮੀਟਰ ਕਦਾ ਨਹੀਂ ਲੱਗਣ ਦੇਣੇ। ਸਾਡੀ ਉਹਨਾਂ ਮੁਲਾਜ਼ਮਾਂ ਨਾਲ ਕੋਈ ਲੜਾਈ ਨਹੀਂ ਹੈਗੀ, ਪਰ ਉਹਨਾਂ ਦੀ ਜਿਹੜੀ ਡਿਊਟੀ ਆ, ਉਹ ਆਪਣੀ ਡਿਊਟੀ ਕਰਦੇ ਨੇ, ਅਸੀਂ ਆਪਣੀ ਡਿਊਟੀ ਕਰਦੇ ਹਾਂ। ਇਸ ਕਰਕੇ ਪਿਆਰੇ ਭਰਾਵੋ, ਇਹ ਜਿਹੜਾ ਮੀਟਰ ਦਾ ਧੰਦਾ, ਚਿੱਪ ਵਾਲੇ ਮੀਟਰਾਂ ਦਾ, ਇਹ ਸਾਰਾ ਕੁਝ ਅਡਾਨੀਆਂ ਨੂੰ ਦੇ ਰੱਖਿਆ ਹੈ। ਓਨਾ ਚਿਰ ਇਹ ਨਹੀਂ ਸਾਂਭਦੇ ਜਿੰਨਾ ਚਿਰ ਸੂਬਾ ਜਿਹੜਾ ਪੰਜਾਬ ਹੈ ਇੱਥੇ ਨਹੀਂ ਲੱਗ ਜਾਂਦੇ। ਇਸ ਕਰਕੇ ਪਿੱਛੇ ਤੁਸੀਂ ਸਾਰੇ ਪਿੰਡਾਂ ਦੇਖਿਆ, ਪੁਲਿਸ ਫੋਰਸ ਜਾ ਕੇ ਵੀ ਦੇਖ ਲਈ, ਉਹ ਮੀਟਰ ਨਹੀਂ ਲੱਗਣ ਦਿੱਤੇ। ਇਸ ਕਰਕੇ ਜਿਹੜਾ ਬਿੱਲ ਹੈ, ਇਹ ਹਜੇ ਪਾਰਲੀਮੈਂਟ ਦੇ ਵਿੱਚ ਕਾਨੂੰਨ ਨਹੀਂ ਬਣਿਆ। ਜਦੋਂ ਕਾਨੂੰਨ ਬਣ ਜੂ, ਫਿਰ ਸਾਨੂੰ ਦਿੱਕਤ ਪੇਸ਼ ਆਉਂਦੀ ਹੈ, ਕਿਉਂਕਿ ਜਿਹੜਾ ਅਸੀਂ।